ਦੋਨਾਂ ਭਲਵਾਨਾਂ ਦੇ ਨਾਂ ਤੇ ਇੱਕ ਵਾਰ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ।
ਬਾਕੀ ਵੀਰ ਸਾਰੇ ਬਹਿ ਜਾਓ ਕਿਰਪਾ ਕਰਕੇ। ਵੱਡੇ ਵੱਡੇ ਪਹਿਲਵਾਨ ਤੇ ਕਬੱਡੀ ਕੁਸ਼ਤੀ ਜਿਹੜੀ ਕਿ ਮਿਹਰ ਦੀਨਾ ਰੱਬ ਦੀ ਮਿਹਰ ਹੋਵੇ, ਬੰਦਾ ਆਣ ਕੇ ਫਿਰ ਪਹਿਲਵਾਨ ਬਣਦਾ, ਕਿਉਂਕਿ ਪਹਿਲਵਾਨੀਆਂ ਸੌਖੀਆਂ ਨਹੀਂ ਹੈ, ਕਿਉਂਕਿ ਪਹਿਲਵਾਨ ਪੈਦਾ ਕਰਨਾ ਬਹੁਤ ਔਖਾ ਹੈ। ਇਹ ਪਹਿਲਵਾਨ ਕਹਿੰਦੇ ਘਰ ਦੀਆਂ ਕੰਧਾਂ ਤੱਕ ਖਾ ਜਾਂਦੇ ਆ। ਇਹ ਸੋਚਣ ਵਾਲੀਆਂ ਗੱਲਾਂ ਨੇ। ਜੇ ਪੁੱਤ ਨੂੰ ਡਾਕਟਰ ਬਣਾਉਣਾ ਹੋਵੇ, ਵਕੀਲ ਬਣਾਉਣਾ ਹੋਵੇ, ਤੇ ਘੱਟੋ ਘੱਟ ਕਹਿੰਦੇ ਤਿੰਨ ਟਰੱਕ ਕਿਤਾਬਾਂ ਦੇ ਪੜਾਉਣੇ ਪੈਂਦੇ ਆ।
ਕੈਮਰੇ ਵਾਲੇ ਵੀਰਾਂ ਨੂੰ ਬੇਨਤੀ ਹੈ ਵੀ ਆਲਾ ਦੁਆਲਾ ਗੇੜੇ ਕੱਢ ਕੇ ਤੁਸੀਂ ਇਹਨਾਂ ਨੂੰ ਕਵਰ ਕਰ ਲਿਓ, ਫਿਰ ਲੋਕਾਂ ਨੂੰ ਵੀ ਕੋਈ ਥੋੜਾ ਜਿਹਾ ਖਿੰਡ ਕੇ ਫਿਰ ਸਮੱਸਿਆ ਨਾ ਆਵੇ। ਵੱਡੇ ਭਲਵਾਨਾਂ ਦੀ ਕੁਸ਼ਤੀ। ਹਾਂ ਅਮਰੀਕ ਵੀਰੇ,
ਬਹੁਤ ਵੱਡੀ ਕੁਸ਼ਤੀ ਹੈ ਜਿਹੜੀ,
ਢੋਲ ਵਾਲਿਆ ਤੂੰ ਵੀ ਵੀਰੇ ਗੇੜਾ ਕੱਢ ਕੇ ਢੋਲ ਵਜਾ ਦੇ ਤੇ ਨਜ਼ਾਰਾ ਹੀ ਆਜੂ, ਫਿਰ ਇੱਕ ਥਾਂ ਤੋਂ ਬਲੌਕ ਨਹੀਂ ਹੋਊਗਾ। ਜਿਹੜੇ ਕੈਮਰੇ ਵਾਲੇ ਵੀਰ ਆ ਉਹ ਵੀ ਆਲਾ ਦੁਆਲਾ ਗੇੜਾ ਕੱਢ ਕੇ। ਹਾਂ ਅਮਰੀਕ ਵੀਰੇ ਕਰ
ਬਹੁਤ ਵੱਡੀ ਕੁਸ਼ਤੀ ਹੈ ਜਿਹੜੀ ਇਸ ਵੇਲੇ, ਔਰ ਇੱਕ ਵੱਡਾ ਸਿਹਰਾ ਜਾਂਦਾ ਹੈ ਸਾਰੀ ਸਿੰਘ ਸਭਾ ਸਪੋਰਟਸ ਕਲੱਬ ਨੂੰ। ਇੱਕ ਬਹੁਤ ਵੱਡਾ ਉਪਰਾਲਾ, ਇੱਕ ਸੋਚ ਵੱਖਰੀ ਹੈ, ਕਿਉਂਕਿ ਦੁਨੀਆ ਨੂੰ ਕੁਝ ਵੱਖਰਾ ਕਰਕੇ ਦਿਖਾਇਆ। ਅਸੀਂ ਦੁਨੀਆ ਤੋਂ ਵੱਖਰੇ ਨਹੀਂ, ਕਿਉਂਕਿ ਸਾਡੀ ਦੁਨੀਆ ਵੱਖਰੀ ਹੈ। ਮੇਲੇ ਬਹੁਤ ਹੁੰਦੇ ਆ, ਹੁੰਦੇ ਰਹਿਣਗੇ, ਪਰ ਆ ਕੁਸ਼ਤੀ ਨੇ ਕਿਵੇਂ ਵੱਖਰਾ ਰੰਗ ਭਰ ਦਿੱਤਾ। ਜੇ ਕਬੱਡੀ ਫੈਡਰੇਸ਼ਨ ਆਫ ਆਸਟ੍ਰੇਲੀਆ ਨੇ ਚੋਟੀ ਚੋਟੀ ਦੇ ਪਲੇਅਰ ਲਿਆ ਕੇ ਖੜੇ ਕਰ ਦਿੱਤੇ, ਉਹ ਇੱਕ ਬਹੁਤ ਵੱਡਾ ਮਾਣ ਮਿਲਿਆ ਫੈਡਰੇਸ਼ਨ ਨੂੰ। ਦਿਲੋਂ ਧੰਨਵਾਦ ਹੈ, ਵਧਾਈ ਦੀ ਪਾਤਰ ਹੈ ਫੈਡਰੇਸ਼ਨ। ਔਰ ਪਹਿਲਵਾਨੀ ਦੀ ਗੱਲ ਕਰ ਲਈਏ ਤੇ ਪ੍ਰਬੰਧਕਾਂ ਨੂੰ ਵੱਡੀ ਮੁਬਾਰਕਬਾਦ ਹੈ ਅੱਜ ਦੇ ਦਿਨ ਦੀ। ਗੱਗੀ ਨਾਲ ਦੀ ਨਾਲ ਜਿਵੇਂ ਜਿਵੇਂ ਚੰਗਾ ਲੱਗਦਾ ਜਿਹੜੇ ਸ਼ਬਦ ਹੋਣੇ ਚਾਹੀਦੇ ਆ ਇਹਨਾਂ ਪਹਿਲਵਾਨਾਂ ਦੇ ਲਈ।
ਲਓ, ਮੈਨੂੰ ਲੱਗਦਾ ਵੀ ਲੋਕ ਸੋਚਦੇ ਹੋਣੇ ਆ ਅਮਰੀਕ ਬਈ ਹਾਲੇ ਤਾਂ ਚੈੱਕ ਹੀ ਕਰ ਰਹੇ ਆ ਇੱਕ ਦੂਜੇ ਨੂੰ, ਹਾਲੇ ਤੇ ਉਹ ਜੋਗੇ ਦੇਖ ਰਹੇ ਆ ਵੀ ਕਿੱਦਾਂ ਕਿੱਦਾਂ ਜੱਸੇ ਹਰੇਕ ਭਲਵਾਨ ਨੂੰ ਹੁੰਦਾ ਵੀ ਇਹਨੂੰ ਇੱਕ ਵਾਰ ਚੈੱਕ ਕਰ ਲਈਏ, ਦੂਜੇ ਭਲਵਾਨ ਨੂੰ ਵੀ ਹੈ। ਦੋਨਾਂ ਦੀ ਬਹੁਤ ਵਧੀਆ ਕੁਸ਼ਤੀ। ਨਾਲ ਦੀ ਨਾਲ ਜਿੱਥੇ ਤੁਹਾਨੂੰ ਵਧੀਆ ਲੱਗਦਾ ਤਾੜੀਆਂ ਦੋਨੋਂ ਭਲਵਾਨਾਂ ਦੇ ਲਈ ਤੁਸੀਂ ਆਪ ਹੀ ਮਾਰਦੇ ਰਹੋ। ਲਓ ਆਹ ਤੇ ਕਬੱਡੀ ਵਾਲਾ ਦਾ ਖੁੱਚ, ਭਲਵਾਨੀ ਜਿਹੜਾ ਕਰਦਾ ਕਰਦਾ ਕਬੱਡੀ 'ਚ ਆ ਜਾਂਦਾ, ਉਹਦੇ ਮੇਰੇ ਵੀਰੇ ਉਹਦੇ ਵਰਗੇ ਦਾਅ ਪੇਚ ਨਹੀਂ ਕਿਸੇ ਕੋਲ ਹੁੰਦੇ। ਤੁਰ ਫਿਰ ਕੇ ਜੀ, ਤੁਰ ਫਿਰ ਕੇ ਮੇਲਾ ਦੇਖੋ, ਮੇਲਣੇ ਤੁਰ ਫਿਰ ਕੇ ਮੇਲਾ ਦੇਖ, ਮੇਲਣੇ ਤੁਰ ਫਿਰ ਕੇ।
ਤੁਰ ਫਿਰ ਕੇ ਮੇਲਾ ਦੇਖੋ ਤੇ ਨਾਲੇ ਦੇਖਣ ਦਿਓ। ਇਹ ਸਿੰਘ ਸਭਾ ਸਪੋਰਟਸ ਕਲੱਬ ਨੂੰ ਕਹਿੰਦੇ ਸਿਹਰਾ ਜਾਂਦਾ ਹੈ। ਇੱਕ ਵਧੀਆ ਸੋਚ ਨੂੰ ਲੈ ਕੇ ਤੁਰੇ ਆ। ਲੋਕਾਂ ਦੀ ਡਿਮਾਂਡ ਵੀ ਹੋ ਸਕਦੀ ਹੈ, ਮੰਗ ਵੀ ਹੋ ਸਕਦੀ ਹੈ ਵੀ ਅਸੀਂ ਆਹ ਪਹਿਲਵਾਨਾਂ ਨੂੰ ਚਾਹੁੰਦੇ, ਇਦਾਂ ਦੇ ਪਹਿਲਵਾਨ ਹੋਣੇ ਚਾਹੀਦੇ ਆ। ਇਹ ਪਹਿਲਵਾਨਾਂ ਨੂੰ ਦੇਖਣਾ ਚਾਹੁੰਦੇ ਆ। ਅੱਜ ਲੋਕਾਂ ਨੇ ਵੱਡੇ ਮੱਲਾਂ ਦੇ ਦਰਸ਼ਨ ਕਰ ਲਏ ਆ। ਔਲੀਵਨ ਤੋਂ ਇੱਕ ਜਿਹੜੀ ਬੱਸ ਆਈ ਹੈ ਨੌ ਸੌ ਪੱਚੀ ਨੰਬਰ, ਉਹ ਸੰਗਤਾਂ ਨੂੰ ਬੇਨਤੀ ਹੈ ਵੀ ਜਿਹੜੀਆਂ ਸੰਗਤਾਂ ਜਾਣੀਆਂ ਚਾਹੁੰਦੀਆਂ ਬੱਸ ਦੇ ਨੇੜੇ ਚਲੇ ਜਾਣ। ਬਈ ਵਾਹ, ਕਮਾਲ, ਵੱਡੀ ਕੁਸ਼ਤੀ।
ਕਮਾਲ, ਵੱਡੀ ਕੁਸ਼ਤੀ। ਜਿੱਦਾਂ ਬਾਸੀ ਸਾਹਿਬ ਨੇ ਦੱਸਿਆ ਵੀ ਆਪਾਂ ਇੱਥੋਂ ਲੋਕਲ ਪਲੇਅਰ, ਵਾਹ ਕਿੰਨਾ ਸੋਹਣਾ ਹੈ ਵੀ ਅਮਰੀਕ, ਕਿੰਨਾ ਸੋਹਣਾ ਉਹਨੇ ਖੁੱਚ ਨੂੰ ਚੱਕ ਕੇ ਤਾਂ ਜੱਸੇ ਨੇ ਕਿੰਨਾ ਸੋਹਣਾ ਬਚਾਅ ਕੀਤਾ। ਇਹ ਭਲਵਾਨੀ ਮੇਰੇ ਵੀਰੋ ਪੰਜਾਬ ਦੀ ਪੁਰਾਣੇ ਸਮੇਂ ਤੋਂ ਮਾਝੇ ਨੇ ਵੱਡੇ ਵੱਡੇ ਭਲਵਾਨ। ਪਟਕਾ ਬਾਸੀ ਸਾਹਿਬ ਇਹਨੂੰ ਪਟਕਾ ਕਹਿੰਦੇ ਆ, ਪਟਕਾ ਮਰਵਾਤਾ। ਮੈਨੂੰ ਲੱਗਦਾ ਜਿੱਤ ਗਿਆ ਜੱਸਾ ਪੱਟੀ
ਹਜੇ ਸ਼ੱਕ ਹੈ ਕੋਈ?
ਹੈ।
ਉਹ ਜੇ ਸਵਾਦ ਆ ਤੇ ਤਾੜੀ ਤਾਂ ਬਣਦੀ ਆ ਭਾਈ।
ਵਾਹ, ਆਓ
Singh sports club
Singh sports club Shipton ਨੂੰ ਮੁਬਾਰਕ ਹੈ, ਇਤਿਹਾਸ
ਸ਼ਿਫਟ ਨੂੰ ਵੱਡੀ ਮੁਬਾਰਕਬਾਦ ਹੈ। ਸਿੰਘ ਸਪੋਰਟਸ ਕਲੱਬ ਸ਼ਿਫਟਨ ਨੂੰ ਵੱਡੀ ਮੁਬਾਰਕਬਾਦ।
ਦੋਨਾਂ ਪਹਿਲਵਾਨਾਂ ਦਾ।
ਮਿੰਦਰ
ਬਾਸੀ ਸਾਹਿਬ, ਪਹਿਲਵਾਨਾਂ ਦਾ ਗੇੜਾ ਜ਼ਰੂਰ ਲਵਾਉਣਾ ਜੀ, ਮਾਣ ਤਾਣ ਜਿਹਨੇ ਵੀ ਕਰਨਾ ਹੈ।
ਸਿੰਘ ਸਪੋਰਟਸ ਕਲੱਬ ਸ਼ਿਫਟਨ ਨੂੰ ਮੁਬਾਰਕਬਾਦ ਹੈ। ਮਿੰਦਰ ਸਿਕੰਦਰਪੁਰੀਆ ਜੀ ਸਾਡੇ ਵੱਡੇ ਵੀਰ ਨੇ, ਉਹਨਾਂ ਵੱਲੋਂ ਦੋਨੇ ਪਹਿਲਵਾਨਾਂ ਦੇ ਲਈ ਸੌ ਸੌ ਡਾਲਰ ਪੁੱਜਦਾ ਹੋਇਆ।
ਟੀਮਾਂ
ਦੋਨੇ ਪਹਿਲਵਾਨਾਂ ਦੇ ਲਈ ਸੌ ਸੌ ਡਾਲਰ ਪੁੱਜਦਾ ਹੋਇਆ।
ਸੌ ਸੌ ਡਾਲਰ ਦੋਨੋਂ ਪਹਿਲਵਾਨਾਂ ਲਈ। ਲੈ ਵੀ ਦਰਸ਼ਕ ਵੀਰੋ, ਕੁਸ਼ਤੀ ਦਾ ਤਾਂ ਨਜ਼ਾਰਾ ਆਇਆ, ਪਤਾ ਲੱਗੇ ਵੀ ਮੁੰਡੇ ਆਸਟ੍ਰੇਲੀਆ ਚ ਆਏ ਆ। ਪੱਟੀ ਵਾਲੇ ਜੱਸੇ ਨੂੰ ਵੀ ਪਤਾ ਲੱਗੇ ਵੀ ਇਹਨੂੰ ਆਸਟ੍ਰੇਲੀਆ ਕਹਿੰਦੇ ਆ, ਮੇਟ ਇਹਨੂੰ ਆਸਟ੍ਰੇਲੀਆ ਕਹਿੰਦੇ ਆ। ਝੋਲੀਆਂ ਭਰ ਕੇ ਇਹਨਾਂ ਪਹਿਲਵਾਨਾਂ ਦੀਆਂ ਮੇਰੇ ਵੀਰੋ, ਪੱਟੀ ਵਾਲਾ ਜੱਸਾ ਇੱਕ ਵਾਰ ਗੇੜਾ ਜ਼ਰੂਰ ਇਹਨਾਂ ਪਹਿਲਵਾਨਾਂ ਦਾ ਲਗਾਇਆ ਜਾਵੇਗਾ। ਜਿੰਨਾ ਵੀ ਕਿਸੇ ਨੇ ਮਾਣ ਤਾਣ ਕਰਨਾ, ਕਿਸੇ ਨਾਲ ਧੱਕਾ ਨਹੀਂ, ਪਰ ਇਹ ਪਹਿਲਵਾਨ ਵੱਡੇ ਨੇ। ਜੇ ਇਹਨਾਂ ਪਹਿਲਵਾਨਾਂ ਨੂੰ ਸਨਮਾਨ ਕਰਤਾ, ਕੀ ਪਤਾ ਮੇਰੇ ਵੀਰੋ ਪੱਟੀ ਵਾਲਾ ਜੱਸਾ ਤਿੰਨ ਪਹਿਲਵਾਨ ਉਹ ਹੋਰ ਤਿਆਰ ਕਰਦੇ ਜਾ ਕੇ ਵੀ ਆਹ ਜਿਹੜੀ ਮਾਇਆ ਹੋਈ ਹੈ ਮੈਂ ਆ ਤਿੰਨਾਂ ਪਹਿਲਵਾਨਾਂ ਤੇ ਚਾਰਾਂ ਪਹਿਲਵਾਨਾਂ ਤੇ ਲਾਉਣੀ ਹੈ। ਪੱਟੀ ਦਾ ਜੱਸਾ ਇਸ ਕੁਸ਼ਤੀ ਦਾ ਵਿਜੇਤਾ ਰਿਹਾ ਦੋਨੋਂ ਪਹਿਲਵਾਨਾਂ ਨੂੰ। ਆ ਗਿਆਰਾਂ ਸੌ ਡਾਲਰ ਸਵੈਨ ਹਿੱਲ ਵਾਲੇ ਵੀਰਾਂ ਦੇ ਵੱਲੋਂ ਆ ਗਿਆ। ਕੀ ਨਾਮ ਹੈ ਵੀਰੇ? ਮਣੀ ਗਿੱਲ, ਗੌਰਵ ਗਰੇਵਾਲ, ਮਣੀ ਗਿੱਲ, ਉਹਨਾਂ ਵੱਲੋਂ ਗਿਆਰਾਂ ਸੌ ਡਾਲਰ। ਲੈ ਵੀ ਪੱਟੀ ਵਾਲਿਆ ਜੱਸਿਆ, ਆਹ ਫੜ ਗਿਆਰਾਂ ਸੌ ਡਾਲਰ ਨੌਜਵਾਨਾਂ, ਗਿਆਰਾਂ ਸੌ।